ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਆਮ ਆਦਮੀ ਪਾਰਟੀ ਨੂੰ ਲੱਗਾ ਵੱਡਾ ਝਟਕਾ। ਇੱਕ ਪਾਸੇ ਆਮ ਆਦਮੀ ਪਾਰਟੀ ਜਦੋਂ 2022 ਦੇ ਵਿੱਚ ਬਣੀ ਸੀ ਤਾਂ ਉਸ ਤੋਂ ਬਾਅਦ ਇਮਾਨਦਾਰੀ ਦਾ ਬੜਾ ਹੀ ਜ਼ਿਆਦਾ ਢੋਂਗ ਰਚਿਆ ਗਿਆ। ਬੜੇ ਨਾਅਰੇ ਬੰਨ੍ਹੇ ਗਏ ਕਿ ਸਾਡੇ ਵਿਧਾਇਕ ਮੰਤਰੀ ਇਮਾਨਦਾਰ ਨੇ, ਅਸੀਂ ਇਮਾਨਦਾਰੀ ਦੇ ਰਾਹ ਤੇ ਚੱਲਾਂਗੇ ਤੇ ਇਮਾਨਦਾਰੀ ਨਾਲ ਹੀ ਕੰਮ ਕਰਾਂਗੇ। ਅਕਸਰ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਮਾਨਦਾਰੀ ਦਾ ਢੰਡੋਰਾ ਪਿੱਟਦੇ ਸਟੇਜਾਂ ਤੇ, ਸੋਸ਼ਲ ਮੀਡੀਆ ਤੇ ਵੇਖਿਆ ਗਿਆ। ਉਹ ਇਮਾਨਦਾਰੀ ਕਿੰਨੀ ਕੁ ਨਿਕਲ ਕੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਮੰਤਰੀਆਂ ਦੀ ਬਾਹਰ ਆਈ, ਇਹ ਵੀ ਲੋਕਾਂ ਨੇ ਆਪਦੀ ਅੱਖੀਂ ਇਹਨਾਂ 3.5 ਸਾਲਾਂ ਦੇ ਵਿੱਚ ਵੇਖੀ। ਇਮਾਨਦਾਰ ਅਸੀਂ ਕੰਮ ਕਰਾਂਗੇ, ਇਮਾਨਦਾਰ ਬਣ ਕੇ ਅਸੀਂ ਰਵਾਂਗੇ, ਜੇਕਰ ਸਾਡੀ ਸਰਕਾਰ ਆਉਂਦੀ ਹੈ। ਸਰਕਾਰ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਬਣੀ, ਲੇਕਿਨ ਇਮਾਨਦਾਰੀ ਕਿੰਨੀ ਕੁ ਨਿਭਾਈ ਗਈ, ਲੋਕਾਂ ਤੋਂ ਵੱਧ ਕੋਈ ਨਹੀਂ ਜਾਣਦਾ। ਜੇਕਰ ਗੱਲ ਕਰੀਏ ਤਾਂ ਹੁਣ ਇੱਕ ਆਮ ਆਦਮੀ ਪਾਰਟੀ ਦਾ ਆਪਣਾ ਹੀ ਮੰਤਰੀ ਇੰਨੇ ਕੁ ਜ਼ਿਆਦਾ ਪੈਸਿਆਂ ਦੇ ਵਿੱਚ ਫਸ ਚੁੱਕਾ ਹੈ, ਇੰਨੇ ਕੁ ਜ਼ਿਆਦਾ ਵੱਡੇ ਘੋਟਾਲੇ ਦੇ ਵਿੱਚ ਫਸਿਆ ਹੈ ਕਿ ਹੁਣ ਉਹਦਾ ਬਾਹਰ ਨਿਕਲਣਾ ਮੁਸ਼ਕਿਲ ਹੈ। ਆਮ ਆਦਮੀ ਪਾਰਟੀ ਦੀਆਂ ਇਮਾਨਦਾਰੀ ਦੀਆਂ ਗੱਲਾਂ ਇੱਥੇ ਹੀ ਨਹੀਂ ਖਤਮ ਹੁੰਦੀਆਂ। ਜਦੋਂ ਉਹਨਾਂ ਦੇ ਮੰਤਰੀਆਂ ਦੀਆਂ, ਉਹਨਾਂ ਦੇ ਜਦੋਂ ਵਿਧਾਇਕਾਂ ਬਾਰੇ ਪਤਾ ਲੱਗਦਾ ਹੈ, ਵੱਡੇ ਆਗੂਆਂ ਬਾਰੇ ਪਤਾ ਲੱਗਦਾ ਹੈ, ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਮੂੰਹ ਹੈ, ਉਸ ਟਾਈਮ ਹੋਰ ਪਾਸੇ ਚਲਾ ਜਾਂਦਾ ਹੈ, ਲੇਕਿਨ ਇਮਾਨਦਾਰੀ ਦੇ ਨਾਅਰੇ ਲਗਾਤਾਰ ਲਾਉਣ